ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤਪੱਸਿਆ ਕਰਨ ਵਾਸਤੇ ਜਾਂ ਸਾਧਨਾ ਕਰਨ ਵਾਸਤੇ ਆਂਧਰਾ ਪ੍ਰਦੇਸ਼ ਤੁਰਗੇ ਦੱਸਦੇ। ਅਗਰ ਆਗਲਾ ਸੱਚਾ ਦਾ ਕਈ ਸਵਾਲ ਜਿਹੜੇ ਲੋਕਾਂ ਦੇ ਮਨ ਚ ਆਣੇ ਬੜੇ ਸੁਭਾਵਿਕ ਜੇ ਵੀ ਕੀ ਲੋਕਾਂ ਨੂੰ ਧੋਖਾ ਦੇ ਦੇਦੇ ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਵੀ ਜਾਂਚਾ ਦੇਗੇ। ਇੱਕ ਬਾਗੜੀ ਚ ਕਹਾਵਤ ਹੈ ਕਹਿੰਦਾ ਮੇ ਆਇਆ ਗੋਰੰਗ ਹੈ ਔਰ ਗੋਰਾਂ ਬੈਠੀ ਔਰੰਗ ਹੈ। ਵੀ ਐਸੀ ਤਾਂ ਇੱਥੇ ਆਏ ਸੀਗੇ ਸਾਧਨਾ ਕਰਨ ਵਾਸਤੇ ਵੀ ਹੁਸ਼ਾਰਪੁਰ ਦਾ ਬੜਾ ਨਾਂ ਸੁਣਿਆ ਹੈ ਉੱਥੇ ਬੜੀ ਵਿਪਾਸਨਾ ਹੁੰਦੀ ਹੈ। ਤੇ ਉਹ ਪੰਜਾਬ ਵਾਲੇ ਆਂਧਰਾ ਪ੍ਰਦੇਸ਼ ਤੁਰ ਕੇ ਉੱਥੇ ਜਾ ਰਹੇ ਕਹਿੰਦੇ ਵਿਪਾਸਨਾ ਉੱਥੇ ਚੰਗੀ ਹੁੰਦੀ ਹੈ ਕੋਈ ਸਮਝ ਨਹੀਂ ਆਇਆ ਇੱਕ ਬੜੀ ਅਜੀਬ ਜਿਹੀ ਸਥਿਤੀ ਬਣੀ ਖੜੀ ਹੈ ਹੋ ਕੀ ਰਿਹਾ ਹੈ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਕੀ ਕੋਈ ਇਹਨਾਂ ਦੀ ਆਪਸ ਵਿੱਚ ਜਿਹੜੀ ਦਰਾੜ ਪਈ ਖੜੀ ਹੈ ਮੁੱਖ ਮੰਤਰੀ ਦੋਨਾਂ ਦੀ ਕਿ ਕਿਉਂਕਿ ਅਗਰ ਹੁਸ਼ਾਰਪੁਰ ਦੇ ਅੰਦਰ ਮਨ ਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ ਐਡੀ ਕਿਹੜੀ ਤਪੱਸਿਆ ਮੈਂ ਤਾਂ ਪਹਿਲੇ ਕਦੇ ਹੋਰ ਕਿਤੇ ਜਾਂਦੇ ਤੇ ਸੁਣਿਆ ਸੀਗਾ ਕਿਸੇ ਹੋਰ ਸੈਂਟਰਸ ਦੇ ਅੰਦਰ ਤਪੱਸਿਆ ਵਾਲਾ ਅੱਜ ਪਹਿਲੀ ਵਾਰੀ ਮੈਂ ਸੁਣ ਰਿਹਾ ਹਾਂ ਉਹ ਨਵੀਂ ਕੋਈ ਵਾਇਰਸ ਆ ਗਿਆ ਕਿਤੇ ਦੋਨੋਂ ਮੁੱਖ ਮੰਤਰੀਆਂ ਨੂੰ ਲੱਗਿਆ ਕਿਤੇ ਨੇੜੇ ਵਾਲੇ ਰਹਿੰਦੇ ਐ ਵੀ ਉੱਥੇ ਵੀ ਲੱਗਿਆ ਤੇ ਇੱਧਰ ਵੀ ਲੱਗਿਆ ਭਗਵੰਤ ਮਾਨ ਜੀ ਦੇ ਤੇ ਉਹ ਆਂਧਰਾ ਪ੍ਰਦੇਸ਼ ਤੁਰ ਗਏ ਪਰ ਉਹ ਜਿਹੜਾ ਇਸ਼ਾਰਾ ਕਰ ਗਏ ਵੇਖ ਤਾਂ ਜਿਹੜਾ ਹੁਸ਼ਿਆਰਪੁਰ ਦਾ ਵਿਪਾਸਨਾ ਸੈਂਟਰ ਹੈ ਉਹ ਮੁੱਖ ਮੰਤਰੀਆਂ ਲਾਇਕ ਹੈ ਨਹੀਂ ਜੇ ਮੁੱਖ ਮੰਤਰੀ ਲਾਇਕ ਹੈ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਉੱਥੇ ਹਫ਼ਤਾ ਕਿਉਂ ਲਾ ਕੇ ਗਏ ਸਨ ਉਧਰ ਈਡੀ ਦੇ ਸਮਨ ਆ ਰਹੇ ਆ ਤੁਸੀਂ ਤਪੱਸਿਆ ਕਰਨ ਹੁਸ਼ਾਰਪੁਰ ਆ ਗਏ ਇਹ ਤਾਂ ਐਂ ਲੱਗਦਾ ਵੀ ਕੋਈ ਭਗੋੜਾ ਆ ਦੇ ਆਪਣਾ ਲੈਣਾ ਆਵੜਦਾ ਤੇ ਇੱਥੇ ਆ ਕੇ ਪਨਾ ਲੈ ਲਈ ਬੜਾ ਭਗਵੰਦ ਮਾਨ ਜੀ ਦੱਸਣ ਵੀ ਫੇਰਾ ਕਿਉਂ ਨਹੀਂ ਉਹ ਉੱਥੇ ਹੁਸ਼ਾਰਪੁਰ ਜਾ ਕੇ ਕਰਦੇ ਦੂਜੀ ਗੱਲ ਜਿਹੜੀ ਸਾਹਮਣੇ ਉੱਠ ਕੇ ਆਂਦੀ ਹੈ ਵੀ ਅੱਜ ਹੁਣ ਤਾਂ ਚਲੋ ਉਹਨਾਂ ਨੇ ਚਿੱਠੀ ਲਿਖਤੀ ਵੀ ਮੈਂ ਕੋਆਪਰੇਟ ਕਰਨ ਨੂੰ ਤਿਆਰ ਆ ਪਰ ਪੇਸ਼ ਨਹੀਂ ਹੁੰਦਾ ਚਲੋ ਉਹ ਤਾਂ ਉਹਨਾਂ ਦੀ ਆਪਣੀ ਸੋਚ ਹੈ ਪਰ ਚਿੱਠੀ ਤਾਂ ਅੱਜ ਲਿਖੀ ਹੈ ਤੇ ਹైదరాబాద్ ਵਿਪਾਸਨਾ ਕੇਂਦਰ ਦੇ ਅੰਦਰ ਮੁਕੰਦਮਾਨ ਜੀ ਨੇ ਤਾਂ ਤਿਆਰੀ ਕਈ ਦਿਨ ਪਹਿਲਾਂ ਦੀ ਕੀਤੀ ਹੋਣੀ ਹੈ ਬੁਕਿੰਗ ਕਰਾਈ ਹੋਣੀ ਹੈ ਉੱਥੇ ਕੋਈ ਟਾਈਮ ਫਿਕਸ ਹੋਇਆ ਤਾਂ ਇਹ ਨੇ ਵਿਚਾਰ ਭਾਈਆ ਚੱਕਿਆ ਤੇ ਜਾਵੜੇ ਉੱਥੇ ਤੇ ਕੀ ਸਕੀਮ ਕੀ ਸੀ ਇੱਕ ਤਾਂ ਉਹਨਾਂ ਨੇ ਬਹੁਤ ਹੀ ਡੂੰਗੇ ਸਵਾਲ ਚੱਕ ਤੇ ਕੇਜਰੀਵਾਲ ਸਾਹਿਬ ਦੇ ਪੰਜਾਬ ਦੇ ਇੱਕ ਹਫਤੇ ਦਾ ਜਿਹੜਾ ਸਟੇ ਸੀ ਉਹਨੂੰ ਲੈ ਕੇ ਵੀ ਇੱਥੇ ਕੀ ਕਰ ਰਹੇ ਸੀਗੇ ਅਗਰ ਉੱਥੇ ਤਪੱਸਿਆ ਨਹੀਂ ਹੁੰਦੀ ਤਾਂ ਦੂਜਾ ਹੈ ਵੀ ਜਦੋਂ ਅੱਜ ਲੋਡ ਸੀਗੀ ਪੀੜ ਪਈ ਹੈ ਉਹਨਾਂ ਦੇ ਸੁਪਰੀਮੋ ਆਮ ਆਦਮੀ ਪਾਰਟੀ ਤੇ ਤੇ ਉਹ ਚਾਰ ਦਿਨ ਵਾਸਤੇ ਪੱਲਾ ਝਾੜ ਕੇ ਉਧਰ ਤੁਰ ਗਏ ਤੇ ਆ ਹੋ ਕੀ ਰਿਹਾ ਹੈ ਆ ਸੁਖ ਸਵਾਲ ਹੈ ਜਿਹੜੇ ਭਗਵੰਤ ਮਾਨ ਜੀ ਦੱਸਣ ਕਿਉਂਕਿ ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਆ ਇੱਕ ਪਾਸੇ 2500 ਕਰੋੜ ਦਾ ਕਰਜ਼ਾ ਚੱਕ ਕੇ ਉਧਰ ਤੁਰ ਗਏ ਅੱਜ ਵੀ ਮਨ ਲੱਗਦਾ ਵੀ ਕਮਰਸ਼ੀਅਲ ਫਲਾਈਟ ਚ ਨਹੀਂ ਗਏ ਫਿਰ ਜੈਟ ਕਰਾਏ ਤੇ ਲੈ ਕੇ ਅੰਧਰ ਪ੍ਰਦੇਸ਼ ਗਏ ਐ ਇੱਥੇ ਤਾਂ ਗੱਡੀ ਨਾਲ ਹੀ ਕੰਮ ਚੱਲ ਜਾਣਾ ਸੀ ਹਾਰਪੁਰ ਜਾ ਵੜਦੇ ਜਾ ਕੇ ਇੱਥੇ ਤਪੱਸਿਆ ਕਰ ਲੈਂਦੇ ਸੋ ਇਹਨਾਂ ਸਵਾਲਾਂ ਦਾ ਜਵਾਬ ਵੀ ਸਮੇਂ ਸਿਰ ਅੱਗੇ ਲੋਕ ਪੁੱਛਣਗੇ ਤੇ ਇਹਦਾ ਜਵਾਬ ਪਾ ਲੈਣਗੇ ਸਾਹਿਬ